ਭਾਈ ਰਾਜਾ ਸੀ, ਰਾਜੇ ਦੇ ਤਿੰਨ ਪੁੱਤ ਸੀ। ਉਹਨੇ ਰਾਜੇ ਨੇ ਤਿੰਨਾਂ ਨੂੰ ਬੁਹਾ ਲਿਆ। ਬੁਹਾ ਕੇ ਕਹਿੰਦਾ, ਭਾਈ ਜਿਹੜਾ ਸਭ ਤੋਂ ਮੁੱਲ 'ਚ ਘੱਟ ਹੋਵੇ, ਭਾਅ 'ਚ ਪੂਰਾ ਹੋਵੇ, ਸੋਹਣਾ ਪੂਰਾ ਹੋਵੇ, ਘੋੜਾ ਲਿਆਊਗਾ, ਉਹ ਰਾਜ ਦਾ ਮਾਲਕ ਬਣੂਗਾ।
ਅੱਛਾ ਜੀ।
ਦੋ ਤਾਂ ਨਿਕਲ ਗਏ ਇੱਕ ਪਾਸੇ ਨੂੰ, ਤਾਂ ਸ਼ਹਿਰਾਂ 'ਚ ਵੜ ਗਏ। ਜਿਹੜਾ ਛੋਟਾ ਸੀ, ਛੋਟਾ ਜੰਗਲਾਂ 'ਚ ਨੂੰ ਚੜ੍ਹ ਗਿਆ। ਜਾਂਦਾ ਜਾਂਦਾ ਜੰਗਲਾਂ 'ਚ ਉਹਨੂੰ ਰਾਤ ਪਈ। ਰਾਤ ਪੈ ਗਈ ਜਦੋਂ ਤੇ ਉਹ ਸਭ ਦੇ ਹਥਿਆਰਾਂ ਸਣੇ ਤਾਹਾਂ ਚੜ੍ਹ ਗਿਆ, ਦਰਖਤ ਤੇ ਚੜ੍ਹ ਗਿਆ। ਦਰਖਤ ਦੇ ਨਾਲ ਬੰਨ੍ਹ ਕੇ ਆਪਦੀ ਪੱਗ ਉਹਨੇ ਰਾਤ ਕੱਢੀ, ਸੌਂ ਗਿਆ ਤੇ ਢਿੱਡੋਂ ਭੁੱਖਾ। ਦਿਨ ਚੜ੍ਹਿਆ, ਉੱਠ ਕੇ ਫੇਰ ਤੁਰ ਪਿਆ, ਭੁੱਖਾ ਤੁਰਿਆ ਹੀ ਜਾਂਦਾ। ਪਾਣੀ ਪੂਣੀ ਮਿਲ ਜਾਂਦਾ, ਫਲ ਫਰੂਟ ਹੁੰਦੇ ਆ ਜੰਗਲਾਂ 'ਚ, ਉਹ ਖਾ ਖੂ ਲੈਂਦਾ। ਗਾਹਾਂ ਨੂੰ ਐਂ ਲੱਗਿਆ ਦੂਰੋਂ ਕਿਲੇ ਵਾਂਗੂ ਔਰ ਵੀ ਜਗ੍ਹਾ। ਜਦੋਂ ਉੱਥੇ ਗਿਆ ਤੇ ਜਾ ਕੇ ਬਾਰ ਖੋਲ੍ਹਿਆ ਤੇ ਅੰਦਰ ਵੜ ਗਿਆ। ਜਿਹੜੇ ਕਮਰੇ 'ਚ ਵੜੇ ਕੁਛ ਨਾ, ਜਿਹੜੇ ਕਮਰੇ 'ਚ ਵੜੇ ਕੁਛ ਨਾ, ਸਾਰੇ ਕਮਰੇ ਖਾਲੀ। ਅਖੀਰਲਾ ਕਮਰਾ ਜਦੋਂ ਖੋਲ੍ਹਿਆ, ਉੱਥੇ ਫਿਰ ਇੱਕ ਕੁਕੜੀ ਬੈਠੀ ਕੁਰਸੀ ਤੇ, ਚਿੱਟੀ ਕੁਕੜੀ, ਐਨਕਾਂ ਲਾਈਆਂ ਵਾਂ। ਉਹਨੇ ਜਾ ਕੇ ਉਹਨੂੰ ਫਤਿਹ ਬੁਲਾਈ। ਉਹਨੇ ਬੰਦਿਆਂ ਵਾਲੀ ਬੋਲੀ 'ਚ ਉਹਨੂੰ ਜਵਾਬ ਦਿੱਤਾ।
ਅੱਛਾ ਜੀ।
ਮੁਰਗੀ ਨੇ ਬੰਦਿਆਂ ਵਾਲੀ ਬੋਲੀ 'ਚ ਜਵਾਬ ਦਿੱਤਾ ਤੇ ਹੱਥ ਮਾਰਿਆ, ਬਹਿ ਜਾ। ਬਹਿ ਗਿਆ ਕੁਰਸੀ ਤੇ। ਬਹਿ ਕੇ ਉਹਨੂੰ ਕਹਿੰਦੀ, ਤੂੰ ਭੁੱਖਾ ਹੋਵੇਂਗਾ। ਪਹਿਲਾਂ ਉਹਦੇ ਨਾਲ ਦੋ ਚਾਰ ਉੱਤਰ ਵੀ ਕੀਤੇ, ਉੱਤਰ ਪ੍ਰਸ਼ਨ ਕੀਤੇ ਉਹਦੇ ਨਾਲ, ਉਹਨੇ ਜਵਾਬ ਦਿੱਤਾ। ਫਿਰ ਆਈ, ਤੂੰ ਭੁੱਖਾ ਹੋਵੇਂਗਾ, ਰੋਟੀ ਖਾਣੀ ਆ? ਉਹ ਪਰੇਸ਼ਾਨ ਵੀ ਹੈ ਮੁਰਗੀ ਜਾਂਦੀ ਬੋਲੀ। ਉਹ ਆਂਹਦਾ ਵੀ ਭੁੱਖਾ ਮੈਂ ਤਾਂ। ਉਹਨੇ ਉੱਚੀ ਦੇਣੇ ਆਵਾਜ਼ ਮਾਰੀ, ਦੋ ਥਾਲ ਖਾਣੇ ਦੇ ਲੱਗ ਜਾਣ। ਕੋਲੇ ਮੇਜ਼ ਪਏ ਸੀ, ਕੁਰਸੀਆਂ ਪਈਆਂ ਸੀ। ਉਦੋਂ ਹੀ ਪਤਾ ਲੱਗਿਆ, ਕੜੱਚ ਦੇਣੇ ਦੋ ਥਾਲ ਆ ਗਏ ਖਾਣੇ ਦੇ। ਉਹਨੇ ਖਾਣਾ ਖਾਧਾ ਜਦੋਂ ਇਹੋ ਜਿਹਾ ਉਹਨੇ ਆਪਦੇ ਰਾਜ 'ਚ ਮਹਿਲਾਂ 'ਚ ਬਣਾ ਖਾਧਾ।
ਅੱਛਾ ਜੀ।
ਖਾ ਕੇ ਖੁਸ਼ ਹੋ ਗਿਆ। ਫਿਰ ਉਹ ਕਹਿੰਦੀ ਵੀ ਤੂੰ ਕਿਵੇਂ ਆਇਆ, ਕਿੱਥੋਂ ਆਇਆ, ਹੈ ਕੌਣ, ਕੀ ਗੱਲ ਆ? ਉਹ ਆਂਹਦਾ, ਮੈਂ ਰਾਜੇ ਦਾ ਪੁੱਤ। ਮੇਰੇ ਪਿਓ ਨੇ ਸਾਨੂੰ ਇਹ ਵਚਨ ਕੀਤਾ ਵੀ ਜਿਹੜਾ ਸਭ ਤੋਂ ਭਾਜ ਵਾਲਾ ਘੋੜਾ, ਸਭ ਤੋਂ ਸੋਹਣਾ, ਸਭ ਤੋਂ ਸਸਤਾ ਲਿਆਊ, ਰਾਜ ਤਾਜ ਉਹਨੂੰ ਦਿਊ। ਮੇਰੇ ਭਰਾ ਤਾਂ ਸ਼ਹਿਰਾਂ 'ਚ ਨੂੰ ਚੜ੍ਹ ਗਏ ਦੋ, ਮੈਂ ਇੱਧਰ ਨੂੰ ਆ ਗਿਆ। ਉਹ ਆਂਹਦੀ, ਚੰਗਾ ਇਉਂ ਕਰ, ਦਿਨ ਸੱਤ ਅੜਕਣਾ ਪਊ ਤੈਨੂੰ, ਸੱਤਾਂ ਦਿਨਾਂ ਨੂੰ ਘੋੜਾ ਮੰਗਾ ਦੂੰ ਵਧੀਆ। ਵੀ ਠੀਕ ਆ। ਉਹ ਮਾਏ ਨਾਲ ਉੱਥੇ ਉਹਦੇ ਕੋਲੇ ਪੈ ਛੱਡੇ। ਦੁੰਨੀ ਵੇਲੇ ਜਿਉਂ ਆਵਾਜ਼ ਮਾਰੇ, ਖਾਣਾ ਆ ਜੇ। ਆਥਣੇ ਜਦੋਂ ਆਵਾਜ਼ ਮਾਰੇ, ਬਿਸਤਰੇ ਵਿਛ ਜਾਣ ਉੱਚੀ ਦੇਣੇ, ਉਦੋਂ ਹੀ ਪਤਾ ਲੱਗੀ ਉਹ ਬਿਸਤਰੇ ਵਿਛ ਜਾਣ।
ਉਹ ਹੈਰਾਨ ਵੀ ਦੀਂਹਦਾ ਕੁਛ ਨਹੀਂ, ਹੋਈ ਸਭ ਕੁਝ ਜਾਂਦਾ। ਜਦੋਂ ਸੱਤਵਾਂ ਦਿਨ ਆ ਗਿਆ, ਬਾਜ ਮਾਰੀ ਉਹਨੇ ਵੀ ਅੱਬਲ ਘੋੜਾ ਵਧੀਆ, ਸਭ ਤੋਂ ਸੋਹਣਾ, ਸਭ ਤੋਂ ਭਾਜ ਵਾਲਾ ਆ ਜੇ। ਕੜਿਆ ਕੜਾਇਆ ਘੋੜਾ ਡੱਚ ਦਣੇ ਆ ਗਿਆ।
ਅੱਛਾ ਜੀ।
ਘੋੜਾ ਆ ਗਿਆ ਤੇ ਆਲੀ ਲੈ ਬਈ ਬਹਿ ਜਾ, ਲੈ ਜਾ। ਚਲੋ ਘੋੜੇ 'ਤੇ ਬੈਠਾ ਤੇ ਘੋੜਾ ਲੈ ਗਿਆ। ਉਧਰ ਉਹਦੇ ਭਰਾ ਵੀ ਆ ਗਏ ਲੈ ਕੇ।
ਅੱਛਾ ਜੀ।
ਇਹਦਾ ਇਹਨੇ ਤਾਂ ਦੱਸਤਾ ਵੀ ਮੈਂ ਐਂ ਲਿਆਇਆ। ਉਹ ਲਿਆਏ ਮੁਫਤ, ਉਹ ਲਿਆਏ ਦਬਕੇ ਨਾਲ।
ਅੱਛਾ ਜੀ।
ਰਾਜੇ ਦੇ ਪੁੱਤ ਸੀ, ਦਬਕੇ ਨਾਲ ਲਿਆਏ। ਇਹ ਲਿਆ ਵੀ ਮੁਫਤ, ਇਹਨੇ ਦਬਕੇ ਨਾਲ ਨਹੀਂ ਲਿਆ। ਚੱਲ ਰਾਜੇ ਨੇ ਦੂਜੇ ਦਿਨ ਫਿਰ ਉਹ ਸੱਦੇ ਬੰਦੇ ਸੱਦ ਕੇ ਤਿੰਨੇ ਘੋੜੇ ਪਹਿਲਾਂ ਤਾਂ ਦੇਖੇ, ਤਿੰਨਾਂ ਚੋਂ ਘੋੜਾ ਉਹਦਾ ਸੋਹਣਾ।
ਹੂੰ।
ਜਿਹੜਾ ਛੋਟਾ ਰਾਜਕੁਮਾਰ ਲੱਗਿਆ ਸੀ, ਉਹਦਾ ਘੋੜਾ ਸੋਹਣਾ ਤੇ ਭਾਅ 'ਚ ਵੀ ਸਾਰਿਆਂ ਨੂੰ ਵੱਧ ਆਇਆ।
ਅੱਛਾ ਜੀ।
ਫਿਰ ਉਹਦਾ ਪਿਓ ਕਹਿੰਦਾ ਵੀ ਇੱਕ ਸ਼ਰਤ ਹੋਰ ਰਹਿ ਗਈ। ਹੋਰ ਵੀ ਦੱਸ, ਉਹ ਵੀ ਦੱਸ।
ਹੂੰ।
ਉਹ ਆਂਹਦਾ ਸਭ ਨਾਲੋਂ ਛੋਟਾ ਹੋਵੇ ਕੁੱਤਾ ਤੇ ਸੋਹਣਾ ਹੋਵੇ ਕੁੱਤਾ, ਜਿਹੜਾ ਉਹ ਲਿਆਊਗਾ, ਰਾਜ ਤਾਜ ਉਹਨੂੰ ਦਿਉ।
ਹੂੰ। ਹੂੰ।
ਚੱਲ ਉਹ ਦੋਨਾਂ ਦੀ ਵੱਧ ਬਣਦੀ ਸੀ, ਉਹ ਦੋਨੇ ਫੇਰ ਇੱਕ ਪਾਸੇ ਨਿਕਲ ਗਏ। ਇਹ ਫਿਰ ਸਿੱਧਾ ਉਸ ਮੁਰਗੀ ਕੋਲੇ ਗਿਆ।
ਹੂੰ।
ਮੁਰਗੀ ਕੋਲੇ ਗਿਆ ਤੇ ਮੁਰਗੀ ਨੂੰ ਜਾ ਕੇ ਫੇਰ ਇਹਨੇ ਫਤਿਹ ਬੁਲਾਈ, ਉਵੇਂ ਉਹਨੇ ਬੁਲਾਈ। ਫਿਰ ਉਹਨੇ ਪੁੱਛਿਆ ਬਈ ਹਾਂ ਦੱਸ ਹੁਣ ਕਿਵੇਂ ਆਇਆ?
ਹੂੰ।
ਉਹ ਆਂਹਦਾ ਹੁਣ ਆਇਆ ਮੈਂ, ਸਭ ਤੋਂ ਛੋਟਾ ਕੁੱਤਾ ਹੋਵੇ, ਸੋਹਣਾ ਕੁੱਤਾ ਹੋਵੇ ਤੇ ਮੇਰਾ ਪਿਓ ਕਹਿੰਦਾ ਵੀ ਉਹਨੂੰ ਰਾਜ ਦਿਓ।
ਹੂੰ।
ਉਹ ਆਂਹਦੀ ਮੌਜ ਨਾਲ ਬਹਿ ਜਾ, ਸੱਤ ਦਿਨ ਅੜਕ ਜਾ, ਸੱਤਾਂ ਦਿਨਾਂ ਨੂੰ ਤੈਨੂੰ ਕੁੱਤਾ ਦੇ ਦੂੰ।
ਹੂੰ।
ਠੀਕ। ਚੱਲ ਬਈ ਉਹ ਰੋਟੀ ਪਾਣੀ ਖਾ ਛੱਡੇ ਤੇ ਉੱਥੇ ਪੈਰ ਛੱਡੇ ਉਹਦੇ ਕੋਲੇ, ਤੇ ਸੱਤ ਦਿਨ ਲੰਘ ਗਏ। ਜਦੋਂ ਸੱਤੀ ਦਿਨੀ ਤੇ ਉਹਨੇ ਕਿਹਾ ਵਧੀਆ ਘੋੜਾ ਕੁੱਤਾ, ਵਧੀਆ ਕੁੱਤਾ, ਸਭ ਨਾਲੋਂ ਛੋਟਾ ਸੋਹਣਾ ਕੁੱਤਾ, ਅੱਬਲ ਕੁੱਤਾ ਆ ਜੇ। ਕੁੱਤਾ ਆ ਗਿਆ। ਉਹਨੂੰ ਆਂਹਦੀ ਵੀ ਲੈ ਲੈ ਜਾ। ਉਹਨੇ ਕੁੱਤਾ ਚੁੱਕਿਆ, ਘੋੜੇ 'ਤੇ ਬੈਠਾ, ਆਪਦੇ ਰਾਹ 'ਚ ਆ ਗਿਆ। ਰਾਹ 'ਚ ਆ ਗਿਆ ਤੇ ਉਹਦੇ ਦੂਜੇ ਭਰਾ ਵੀ ਲਿਆਏ। ਲਿਆ ਕੇ ਉਹ ਦੇਖਿਆ ਸਾਰਿਆਂ ਨੂੰ ਕੁੱਤਾ ਫੇਰ ਉਹਦਾ ਸੋਹਣਾ।
ਹੂੰ।
ਫਿਰ ਉਹਦਾ ਪਿਓ ਕਹਿੰਦਾ ਵੀ ਇੱਕ ਸ਼ਰਤ ਹੋਰ ਰਹਿ ਗਈ। ਹੋਰ ਵੀ ਉਹ ਵੀ ਦੱਸ।
ਹੂੰ।
ਉਹਦਾ ਤੁਸੀਂ ਲਿਆਓ ਰਾਜਕੁਮਾਰੀਆਂ, ਜਿਹਦੀ ਸਭ ਨੂੰ ਰਾਜਕੁਮਾਰੀ ਸੋਹਣੀ ਹੋਊਗੀ ਉਹਨੂੰ ਰਾਜ ਦਿਉ। ਚਲੋ ਭਾਈ, ਉਹਦਾ ਫੇਰ ਸ਼ਹਿਰਾਂ 'ਚ ਨੂੰ ਉੱਠ ਕੇ ਵੱਡਿਆਂ 'ਚ ਨੂੰ ਆਪਦੇ, ਇਹ ਫੇਰ ਉਹ ਜੰਗਲ 'ਚ ਫਿਰ ਤੁਰ ਪਿਆ। ਦੋ ਦਿਨ ਲੱਗਦੇ ਸੀ, ਉਹੀ ਚਿੱਟੀ ਮੁਰਗੀ ਕੋਲੇ ਆ ਗਿਆ। ਮੁਰਗੀ ਨੂੰ ਆ ਗਿਆ ਬੁਲਾਈ ਫਤਿਹ। ਉਹਨੂੰ ਉਹ ਕਹਿੰਦੇ ਵੀ ਹਾਂ ਦੱਸ ਹੁਣ ਫੇਰ ਮੁੜਿਆ ਆ। ਉਹਨਾਂ ਦੱਸਾਂ ਵੀ ਮੇਰੇ ਪਿਓ ਨੇ ਹੁਣ ਹੋਰ ਜੱਬ ਪਾਇਆ ਕਾਹਦਾ। ਉਹ ਕਹਿੰਦਾ ਵੀ ਰਾਜਕੁਮਾਰੀਆਂ ਲਿਆਓ, ਜਿਹਦੀ ਰਾਜਕੁਮਾਰੀ ਸਾਰਿਆਂ ਤੋਂ ਸੋਹਣੀ ਹੋਊਗੀ ਉਹਨੂੰ ਰਾਜ ਦਿਓ।
ਅੱਛਾ ਜੀ।
ਉਹਨੂੰ ਕਹਿੰਦੀ ਉਹੀ ਸੱਤ ਦਿਨ ਅੜਕਣਾ ਪਊਗਾ ਤੇ ਰਾਜਕੁਮਾਰੀ ਤੈਨੂੰ ਮਿਲ ਜੂ, ਬਹੁਤ ਸੋਹਣੀ ਮਿਲ ਜੂ।
ਹੂੰ।
ਉਹ ਕਹਿੰਦਾ ਠੀਕ ਆ। ਜਦੋਂ ਸੱਤ ਦਿਨ ਲੰਘ ਗਏ, ਸੱਤਵੇਂ ਦਿਨ ਤੇ ਉਹ ਰਾਸ ਬੈਠਾ।
ਅੱਛਾ ਜੀ।
ਰਾਸ ਇਉਂ ਬੈਠਾ ਵੀ ਇਹ ਹੈ ਮੁਰਗੀ ਆ ਇਨਕਾਂ ਲਈ ਕੁਰਸੀ ਤੇ ਬੈਠੀ ਵੀ ਇਹ ਰਾਜਕੁਮਾਰੀ ਕਿੱਥੋਂ ਲਿਆ ਕੇ ਦਿਓ।
ਹੂੰ।
ਉਹ ਵਾਲੀ ਕੀ ਗੱਲ ਦਾਸ ਬੈਠਾ। ਉਹ ਆਂਹਦਾ ਐਵੇਂ ਨਹੀਂ, ਐਵੇਂ ਤਾਂ ਨਹੀਂ ਹੈ ਤੂੰ ਦਾਸ। ਉਹ ਆਂਹਦਾ ਮੈਂ ਐਂ ਦਾਸ ਆ ਵੀ ਦਿਨ ਅੱਜ ਦਾਸ ਆ ਤੇਰਾ ਕਰਾਰ ਦਾ, ਵੀ ਰਾਜਕੁਮਾਰੀ ਕਿੱਥੋਂ ਲਿਆਵੇਂਗੀ। ਉਹਦੀ ਕੋਈ ਨਹੀਂ। ਉਹ ਸਾਹਮਣੇ ਆਦੀ ਕਰਦ ਪਈ ਆ,
ਹੂੰ।
ਕਰਦ ਲਿਆ। ਉਹ ਕਰਦ ਚੱਕ ਲਿਆ ਆ। ਆਂਹਦਾ ਹੁਣ ਦੱਸ ਕੀ ਕਰਾਂ। ਉਹ ਵਾਲੀ ਮੇਰੇ ਕੰਨ ਦੇ ਵਿੱਚ ਦੀ ਲੰਘਾ ਦੇ, ਇਹ ਕੰਨ ਪਾੜ ਦੇ।
ਹੂੰ।
ਉਹ ਡਰਨ ਲੱਗ ਗਿਆ, ਆਂਹਦਾ ਮੈਂ ਤਾਂ ਨਹੀਂ ਕੰਨ ਪਾੜਦਾ। ਬਹੁਤ ਜਦਾਈ ਹੋਈ, ਕਈ ਦਿਨ ਜਦਾਈ ਹੋਈ ਸੀ।
ਹੂੰ।
ਉਹ ਕਹਿੰਦੀ ਕੰਨ ਪਾੜ ਦੇ, ਤੈਨੂੰ ਰਾਜਕੁਮਾਰੀ ਮਿਲ ਜੂ। ਉਹ ਕਹਿੰਦਾ ਮੈਂ ਪਾੜਦਾ ਨਹੀਂ। ਅਖੀਰੀ ਉਹ ਕਹਿੰਦੀ ਵੀ ਤੂੰ ਕੰਨ ਪਾੜ ਦੇ, ਡਰਨਾ ਤੈਨੂੰ ਕੁਛ ਨਹੀਂ ਹੁੰਦਾ, ਤੂੰ ਕੰਨ ਪਾੜ।
ਅੱਛਾ ਜੀ।
ਉਹਨੇ ਜਦੋਂ ਕਰਦ ਲੰਘਾਈ ਦਾ ਕੰਨ ਪਾੜਿਆ, ਮੁਰਗੀ ਤੋਂ ਫਿਰ ਉਹ ਰਾਜਕੁਮਾਰੀ ਬਣ ਗਈ, ਬਹੁਤ ਸੋਹਣੀ।
ਹੂੰ।
ਫਿਰ ਉਹਨੇ ਆਪਦੀ ਹਿਸਟਰੀ ਦੱਸੀ। ਉਹ ਆਂਹਦੀ ਮੈਂ ਇੱਕ ਰਾਜੇ ਦੀ ਕੁੜੀ ਸੀ ਤੇ ਜਾਦੂਗਰ ਸੀ। ਉਹ ਤੋਂ ਵਾਲੀ ਮੈਂ ਜਾਦੂ ਲੱਗ ਗਈ ਸਿੱਖਣ।
ਹੂੰ।
ਜਾਦੂ ਸਿੱਖਦੀ ਸਿੱਖਦੀ ਉਹਨੇ ਗੁੱਸੇ 'ਚ ਆ ਕੇ ਤੇ ਮੈਨੂੰ ਮੁਰਗੀ ਬਣਾਤਾ।
ਹੂੰ।
ਮੁਰਗੀ ਬਣਾ ਕੇ ਮੈਨੂੰ ਸਰਾਫ ਇਹ ਦਿੱਤਾ ਸੀ ਵੀ ਕੋਈ ਰਾਜਕੁਮਾਰ ਹੋਊ, ਉਹ ਤੇਰੇ ਕੋਲੇ ਆਊ, ਤੇਰੇ ਤੇ ਮੋਹਿਤ ਹੋਊ, ਫੇਰ ਤੇਰਾ ਕੰਨ ਪਾੜੂ, ਫੇਰ ਤੂੰ ਰਾਜਕੁਮਾਰੀ ਬਣੇਗੀ। ਉਹ ਆਂਹਦੀ ਮੈਂ ਰਾਜੇ ਦੀ ਕੁੜੀ ਆ। ਗੱਲ ਆ ਬਣੀ। ਫਿਰ ਉਹਨੂੰ ਉੱਥੋਂ ਲਿਆਇਆ, ਲਿਆ ਕੇ ਪਿਓ ਕੋਲੇ ਹਾਜ਼ਰ ਕੀਤੀਆਂ, ਉਹ ਵੀ ਉਹਨਾਂ ਨੇ ਵੀ ਲਿਆਂਦੀਆਂ। ਸਭ ਨੂੰ ਸੋਹਣੀ ਰਾਜਕੁਮਾਰੀ ਉਹ, ਰਾਜ ਭਾਗ ਤਾਜ ਸਭ ਕੁਛ ਉਹਨੂੰ ਮਿਲ ਗਿਆ।